ਕੰਪਲੇਂਟ ਪਹੁੰਚੀ ਸੀ ਇਸ ਕਾਲਜ ਤੋਂ ਕਿ ਜਦੋਂ ਵੀ ਛੁੱਟੀ ਦਾ ਟਾਈਮ ਹੁੰਦਾ ਹੈ, ਇੱਥੇ ਜਿਹੜੇ ਆ ਸਿਰ ਫਿਰੇ ਆ, ਇਹ ਗੇੜੇ ਮਾਰਦੇ ਆ ਔਰ ਲੜਕੀਆਂ ਨੂੰ ਛੁੱਟੀ ਟਾਈਮ ਤੰਗ ਕਰਦੇ ਆ।
ਉੱਥੇ ਕਿੰਨਾ ਸ਼ਹਿਰ ਚ ਆਵਾਜ਼ ਆਉਂਦਾ ਇਹਨੂੰ ਕਿਸ ਤਰ੍ਹਾਂ ਗਲਤੀ ਕਰਾਉਣਾ ਜਿਹੜੀਆਂ ਨੂੰ ਮੁੱਛਾਂ।
ਕਰ ਕਰਕੇ ਲਗਾਤਾਰ ਹੀ ਇੱਥੇ ਨਾਕਾ ਲੱਗ ਰਿਹਾ ਤੇ ਜਿਹੜੇ ਇਹ ਮੁੰਡੇ ਆ, ਇਹਨਾਂ ਦੇ ਵਹੀਕਲ ਆ ਜਿਹੜੇ ਬੌਂਡ ਕਰ ਰਹੇ ਆ ਔਰ ਚਲਾਨ ਕੱਟ ਰਹੇ ਆ, ਔਰ ਜੇ ਕੋਈ ਜ਼ਰੂਰਤ ਪੈਂਦੀ ਹੈ, ਸਾਨੂੰ ਦੱਸਿਆ ਤੇ 109 ਦਾ ਕਲੰਦਰਾ ਬਣਾ ਕੇ ਉਹਨੂੰ ਜੁਡੀਸ਼ੀਅਲੀ ਭੇਜਾਂਗੇ।
18 ਸਾਲ ਤੋਂ ਘੱਟ ਜਿਹੜੇ ਬੱਚੇ ਕਿਹਾ ਸੀ, ਹੁਣ ਵੀ ਜ਼ਿਆਦਾਤਰ ਆ ਰਹੇ ਜਾਂ ਕੁਛ ਅੱਗੇ ਨਾਲ ਫਰਕ ਹੈਗਾ ਜੀ?
ਨਹੀਂ, ਬਹੁਤ ਫਰਕ ਪਿਆ। ਸੈਮੀਨਾਰਾਂ ਦੇ ਨਾਲ, ਅਵੇਅਰਨੈਸ ਕੈਂਪਾਂ ਦੇ ਨਾਲ ਕਾਫੀ ਫਰਕ ਪਿਆ। ਪੇਰੈਂਟਸ ਨੇ ਇਸ ਚੀਜ਼ ਨੂੰ ਬੜਾ ਗੰਭੀਰਤਾ ਨਾਲ ਲਿਆ ਹੈ। ਮਤਲਬ ਬਹੁਤ ਘੱਟ ਰੀਅਰ ਕੇਸ ਆ, ਕਿਤੇ ਨਾ ਕਿਤੇ ਬੱਚਾ ਮਿਲਦਾ ਹੈ, ਔਰ ਨਹੀਂ ਹੁਣ ਮਤਲਬ ਕਾਫੀ ਸਾਰਥਕ ਨਤੀਜੇ ਆ।
ਅੱਜ ਦੀ ਗੱਲ ਕਰੀਏ ਤਾਂ ਕਿੰਨੇ ਕੁ ਚਲਾਨ ਜਿਹੜੇ ਹੈਗੇ?
ਲਗਭਗ 7-8 ਚਲਾਨ ਕੀਤੇ ਆ। ਬਾਕੀ ਕੁਝ ਵਹੀਕਲਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਔਰ ਨਾਕਾ ਲਗਾਤਾਰ ਜਾਰੀ ਹੈ।
ਕਾਲਜਾਂ ਦੇ ਵੀ ਬਾਹਰ ਵੀ ਨਾਕੇ ਲਗਾਤਾਰ ਹੀ ਲਾਏ?
ਬਿਲਕੁਲ ਬਿਲਕੁਲ, 10 ਬਰਾਊਨ ਸਕੂਲ ਦੇ ਬਾਹਰ ਵੀ ਨਾਕਾ ਲਗਾਈਦਾ ਤੇ ਦੇਸ਼ ਸਮਾਜ ਦੇ ਬਾਹਰ ਵੀ ਲਗਾਤਾਰ ਲਾ ਰਹੇ ਹਾਂ ਔਰ ਕਾਰਵਾਈ ਕਰ ਰਹੇ ਹਾਂ।
ਇਹ ਇੱਕ ਨੌਜਵਾਨ ਪੀੜ੍ਹੀ ਦੇ ਯੂਥ ਜਿਸ ਤਰ੍ਹਾਂ ਛੋਟੇ 18 ਸਾਲ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ 18 ਸਾਲ ਦੇ ਘੱਟ ਉਮਰ ਤੇ ਬੱਚਿਆਂ ਦੇ ਮਾਪਿਆਂ ਨੂੰ ਬੇਨਤੀ ਹੈ ਵੀ ਉਹ ਵਹੀਕਲ ਨਾ ਦੇਣ, ਔਰ 18 ਸਾਲ ਤੋਂ ਉੱਪਰ ਜਿਹੜੇ ਬੱਚੇ ਨੇ, ਬੰਦੇ ਲੈ ਕੇ ਆਉਂਦੇ ਵਹੀਕਲ, ਉਹ ਆਪਦੇ ਕਾਗਜ਼ਾਤ ਪੂਰੇ ਰੱਖਣ ਤਾਂ ਜੋ ਉਹਨਾਂ ਨੂੰ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।